ਉੱਤੋਂ ਅਸੀਂ ਤਾਂ ਬ- ਬਾਹਰ ਖੜੇ ਸੀ, ਉੱਤੋਂ ਧੂੰਆਂ ਆ ਰਿਹਾ ਸੀਗਾ, ਜੋ ਦੇਖਿਆ ਉੱਤੇ ਪੂਰਾ ਫੈਲੀ ਵੀ ਸੀ ਅੱਗ।
ਅੱਛਾ, ਕਿਹੜੇ ਰੋਡ ਤੇ?
ਦੁਗਰੀ ਰੋਡ, ਆਤਮ ਪਾਰਕ, ludhiana.
ਹੈ ਕਿ ਅੰਦਰ ਕੰਮ ਕਰਨਾ ਇਹਨਾਂ ਦਾ?
ਕੰਮਕਾਰ ਅਸੈਸਰੀ ਦਾ ਸਾਰਾ, ਗੱਡੀਆਂ ਦੇ ਸ਼ੋਰ ਅੰਦਰ ਦੁਕਾਨਾਂ ਨੇ, ਸਾਰਾ ਸਮਾਨ ਖਰਾਬ ਹੋ ਗਿਆ।
ਅੱਛਾ ਜੀ।
ਚਾਰ ਪੰਜ ਦੁਕਾਨਾਂ ਨੇ, ਸਾਰਿਆਂ ਦਾ ਸਮਾਨ ਖਰਾਬ ਹੋ ਗਿਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਅਸੀਂ ਬਾਹਰ ਖੜੇ ਸੀ, ਸਾਨੂੰ ਉੱਤੋਂ ਧੂੰਆਂ, ਬਿਜਲੀ ਸ਼ਾਰਟ ਸਰਕਟ ਕਰ ਗਈ ਇੱਥੋਂ।
ਤੇ ਹੁਣ ਕੀ ਹਾਲਾਤ ਨੇ ਅੰਦਰ?
ਹੁਣ ਇਸ ਟਾਈਮ ਫਾਇਰ ਬ੍ਰਿਗੇਡ ਲੱਗੀ ਹੋਈ ਹੈ, ਹਾਲ ਤੱਕ ਤਾਂ ਅੱਗ ਬੁਝੀ ਨਹੀਂ ਹੈਗੀ।
ਤੇ ਮਾਲਕ ਨੂੰ ਅੰਦਰ?
ਦੁਕਾਨਾਂ ਦੇ ਮਾਲਕ ਆਏ ਹੋਏ ਨੇ, ਉਹ ਬਾਹਰ ਨਾਲ ਲੱਗੇ ਹੋਏ ਨੇ।
ਬਾਈ ਵੱਜ ਕੇ ਦੋ ਮਿੰਟ ਤੇ ਸਾਨੂੰ ਇਤਲਾਹ ਆਈ ਸੀ, ਯਾਨੀ ਕਿ ਦਸ ਵੱਜ ਕੇ ਦੋ ਮਿੰਟ ਤੇ ਇਤਲਾਹ ਆਈ ਹੈ ਬਈ ਅਹ, ਦੁਗਰੀ ਰੋਡ ਚੌਂਕੀ ਦੇ ਸਾਹਮਣੇ ਦੁਕਾਨਾਂ 'ਚ ਅੱਗ ਲੱਗੀ ਆ। ਅਸੀਂ ਫੌਰੀ ਤੌਰ ਤੇ ਮੁੜ ਕੇ ਗਿੱਲ ਰੋਡ ਫਾਇਰ ਸਟੇਸ਼ਨ ਦੀ ਗੱਡੀ ਟਰਨ ਆਊਟ ਕੀਤੀ ਆ। ਉਸ ਤੋਂ ਬਾਅਦ ਅੱਗ ਜ਼ਿਆਦਾ ਹੋਣ ਕਰਕੇ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ ਆ।
ਸਰ, ਕਾਹਦਾ ਕੰਮ ਸੀਗਾ ਇਹਦੇ ਤੇ?
ਸਪੇਅਰ ਪਾਰਟ ਦਾ ਦੱਸ ਰਿਹਾ ਜੀ। ਤਿੰਨ ਗੋ- ਗੋਦਾਮ ਹੈ, first floor, second floor, third floor.
ਕਿੰਨੀਆਂ ਗੱਡੀਆਂ ਲੱਗ ਗਈਆਂ?
ਗੱਡੀਆਂ ਤਿੰਨ ਲਿਆ ਕੇ ਉਹ ਲਾਈਆਂ ਜੀ ਅਜੇ ਤਾਂ ਗੱਡੀਆਂ ਗੱਡੀਆਂ ਬਾਈ ਰਿਫਲ ਹੋ ਕੇ ਆਣਗੇ ਵਾਰ-ਵਾਰ ਜਾ ਕੇ। ਉਸ ਤੋਂ ਬਾਅਦ ਦੇਖਦੇ ਉੱਪਰ ਜਾ ਕੇ ਫਸਟ ਫਲੋਰ ਜਿਹੜੀ ਕਲੀਅਰ ਹੋ ਗਈ ਹੈ, ਸੈਕੰਡ ਫਲੋਰ ਤੇ ਲੱਗ ਰਹੇ ਆ।
ਕੰਟਰੋਲ ਚ ਅੱਗ?
ਕੰਟਰੋਲ ਤੇ ਨਹੀਂ ਹਜੇ ਹੈਗੀ, ਥਰਡ ਫਲੋਰ ਤੇ ਵੀ ਅੱਗ ਹੈਗੀ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਅਜੇ ਕਹਿੰਦੇ ਦੁਕਾਨ ਬੰਦ ਹੀ ਸੀ, ਬਾਕੀ ਜਾਨੀ ਨੁਕਸਾਨ।
ਕਿੰਨੇ ਵਜੇ ਅੱਗ ਲੱਗੀ ਤੇ ਕਿੰਨੇ ਵਜੇ ਪਹੁੰਚ ਗਏ ਤੁਸੀਂ?
ਅੱਗ ਜਿਹੜੀ ਲੱਗਣ ਦੀ ਸੂਚਨਾ ਮਿਲੀ ਸਾਨੂੰ ਦਸ ਵੱਜ ਕੇ ਦੋ ਮਿੰਟ ਤੇ ਮਿਲੀ ਆ ਤੇ ਅਸੀਂ ਫੌਰੀ ਤੌਰ ਤੇ ਮੇਰੇ ਕੋਲ ਪੰਜ ਮਿੰਟ ਲੱਗੇ ਨਾ, ਗਿੱਲ ਰੋਡ ਤੋਂ ਫਾਇਰ ਟੈਂਡਰ ਬਿਠਾਇਆ ਸੀ, ਪੰਜ ਮਿੰਟ ਦਾ ਹੀ ਰਸਤਾ ਹੋਣਾ, ਵੱਧ ਨਹੀਂ ਹੈਗਾ। ਉਸ ਤੋਂ ਬਾਅਦ ਅਸੀਂ ਦੋ ਗੱਡੀਆਂ ਹੈੱਡਕੁਆਟਰ ਤੋਂ ਲੈ ਕੇ ਆਏ।
ਵੈਸੇ ਕੰਟਰੋਲ ਆ ਜੀ ਅੱਗ ਤੇ?
ਨਹੀਂ, ਥਰਡ ਫਲੋਰ ਹੀ ਹੈ।
ਇਹ ਆਪਣੇ ਦੁੱਗਰੀ ਰੋਡ ਤੇ ਦੁੱਗਰੀ ਰੋਡ ਤੇ ਅੱਗ ਲੱਗੇ ਤਿੰਨ ਮੰਜ਼ਿਲੀ। ਅੱਗੇ ਸਭ ਦੁਕਾਨਾਂ ਦੁਕਾਨਾਂ ਨੂੰ ਉਹਨਾਂ ਦਾ ਬੜਾ ਬ- ਬਚਾਇਆ, ਬਾਕੀ ਅੱਗ ਬੁਝਾ ਰਿਹਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ, ਇਕੱਠ ਕਾਫੀ ਹੋਇਆ ਹੋਇਆ, ਤੁਸੀਂ ਵੀ ਭਜਾ ਰਹੇ ਸੀਗੇ?
ਅ, ਅੱਗ ਮਤਲਬ ਬੁਝਾ ਰਿਹਾ, ਮਤਲਬ ਅ, ਪੂਰਾ ਅ, ਮਤਲਬ ਅੱਗ ਉੱਪਰ ਜ਼ਿਆਦਾ ਲੱਗੀ ਹੈ ਤੇ ਅੱਗ ਲਾਗੇ ਸਾਗੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਬਿਲਕੁਲ।
ਕਾਰਨ ਪਤਾ ਲੱਗਿਆ ਹੋਵੇ ਅੱਗ ਕਿੱਦਾਂ ਲੱਗੀ?
ਇਹ ਬਿਜਲੀ ਸਰਕਟ
ਬਿਜਲੀ ਬਿਜਲੀ ਦਾ ਸ਼ਾਰਟ ਬਿਜਲੀ ਦਾ ਸ਼ਾਰਟ ਲੱਗਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਹੁਣੇ ਫੋਨ ਗਿਆ ਦੋ ਮਿੰਟ ਪਹਿਲਾਂ ਸਰ।
ਇਹ ਕਿੰਨੇ ਮੰਜ਼ਿਲਾ ਇਮਾਰਤ ਹੈ?
ਇਹ ਤਿੰਨ ਵਜੇ।
ਇਹ ਕੋਈ ਸ਼ੌਪ ਸ਼ੂਬ ਆ ਉੱਪਰ?
ਸੌ ਵਜੇ।
ਹੂੰ ਕਿੰਨੀਆਂ ਗੱਡੀਆਂ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ?
ਅ, ਦੋ ਗੱਡੀਆਂ ਸਨ, ਦੋ ਗੱਡੀਆਂ ਪਹੁੰਚ ਗਈਆਂ ਮੌਕੇ ਤੇ।
ਅੱਗ ਬੁਝਾਉਣ ਦੇ ਯਤਨ ਜਾਰੀ?
ਅ, ਹਾਂਜੀ ਹਾਂਜੀ ਤੇ ਸਾਨੂੰ ਇੱਕ ਸੌ ਬਾਰਾਂ ਨੰਬਰ ਤੇ ਫੋਨ ਆਇਆ, ਮਿੰਟੋ ਮਿੰਟ ਪਹੁੰਚ ਗਿਆ। ਹਾਂਜੀ। ਇਹ ਆਪਣੇ ਦੁੱਗਰੀ ਰੋਡ ਤੇ ਦੁੱਗਰੀ ਰੋਡ ਤੇ ਅੱਗ ਲੱਗੇ ਤਿੰਨ ਮੰਜ਼ਿਲੀ। ਅੱਗੇ ਸਭ ਦੁਕਾਨਾਂ ਦੁਕਾਨਾਂ ਨੂੰ ਉਹਨਾਂ ਦਾ ਬੜਾ ਬ- ਬਚਾਇਆ, ਬਾਕੀ ਅੱਗ ਬੁਝਾ ਰਿਹਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਕੋਈ ਆਲੇ ਦੁਆਲੇ ਦੀਆਂ ਬਿਲਡਿੰਗਾਂ ਨੂੰ ਖਤਰਾ, ਇਕੱਠ ਕਾਫੀ ਹੋਇਆ ਹੋਇਆ, ਤੁਸੀਂ ਵੀ ਭਜਾ ਰਹੇ ਸੀਗੇ?
ਅ, ਅੱਗ ਮਤਲਬ ਬੁਝਾ ਰਿਹਾ, ਮਤਲਬ ਅ, ਪੂਰਾ ਅ, ਮਤਲਬ ਅੱਗ ਉੱਪਰ ਜ਼ਿਆਦਾ ਲੱਗੀ ਹੈ ਤੇ ਅੱਗ ਲਾਗੇ ਸਾਗੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਬਿਲਕੁਲ।
ਕਾਰਨ ਪਤਾ ਲੱਗਿਆ ਹੋਵੇ ਅੱਗ ਕਿੱਦਾਂ ਲੱਗੀ?
ਇਹ ਬਿਜਲੀ ਸਰਕਟ
ਬਿਜਲੀ ਬਿਜਲੀ ਦਾ ਸ਼ਾਰਟ ਬਿਜਲੀ ਦਾ ਸ਼ਾਰਟ ਲੱਗਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਹੁਣੇ ਫੋਨ ਗਿਆ ਦੋ ਮਿੰਟ ਪਹਿਲਾਂ ਸਰ।
ਇਹ ਕਿੰਨੇ ਮੰਜ਼ਿਲਾ ਇਮਾਰਤ ਹੈ?
ਇਹ ਤਿੰਨ ਵਜੇ।
ਇਹ ਕੋਈ ਸ਼ੌਪ ਸ਼ੂਬ ਆ ਉੱਪਰ?
ਸੌ ਵਜੇ।
ਹੂੰ ਕਿੰਨੀਆਂ ਗੱਡੀਆਂ ਪਹੁੰਚ ਗਈਆਂ ਫਾਇਰ ਬ੍ਰਿਗੇਡ ਦੀਆਂ?
ਅ, ਦੋ ਗੱਡੀਆਂ ਸਨ, ਦੋ ਗੱਡੀਆਂ ਪਹੁੰਚ ਗਈਆਂ ਮੌਕੇ ਤੇ।
ਅੱਗ ਬੁਝਾਉਣ ਦੇ ਯਤਨ ਜਾਰੀ?
ਅ, ਹਾਂਜੀ ਹਾਂਜੀ ਤੇ ਸਾਨੂੰ ਇੱਕ ਸੌ ਬਾਰਾਂ ਨੰਬਰ ਤੇ ਫੋਨ ਆਇਆ, ਮਿੰਟੋ ਮਿੰਟ ਪਹੁੰਚ ਗਿਆ। ਹਾਂਜੀ।